ਅੱਜ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਫਰੀਦਕੋਟ ਵੱਲੋਂ ਮੇਰੇ ਨਾਲ ਜ਼ਿਲ੍ਹੇ ਦੇ ਸਮੁੱਚੇ ਮੈਂਬਰ ਸਾਹਿਬਾਨ ਸੰਦੀਪ ਹਾਂਡਾ ਜੀ, ਗਗਨ ਸਕੀਜਾ ਜੀ, ਮੰਡਲ ਦੇ ਪ੍ਰਧਾਨ ਸਮੀਤ ਜੀ, ਪ੍ਰੇਮ ਸਕੀਜਾ ਜੀ, ਇੰਦਰਦੀਪ ਸਿੰਘ ਸੰਧੂ ਜੀ, ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕਰਕੇ ਜੋ ਪਾਰਟੀ ਦੇ ਵਿੱਚ ਰਕੇਸ਼ ਗੋਇਲ ਜੀ ਸੇਵਾ ਨਿਭਾ ਰਹੇ ਨੇ, ਉਹ ਰਕੇਸ਼ ਗਰਗ ਜੀ, ਉਹਨਾਂ ਨੂੰ ਅਸੀਂ ਜ਼ਿਲ੍ਹੇ ਦਾ ਵਾਈਸ ਪ੍ਰੈਜ਼ੀਡੈਂਟ ਨਿਯੁਕਤ ਕੀਤਾ। ਤੇ ਅੱਜ ਸਾਰੇ ਸਾਥੀ ਰਕੇਸ਼ ਜੀ ਵੱਲੋਂ ਸੱਦਾ ਸੀ ਕਿ ਬੈਠ ਕੇ ਵਿਚਾਰ ਵਟਾਂਦਰਾ ਕਰਨੀ ਹੈ, ਤੇ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ ਤੇ ਇਹਨਾਂ ਨੂੰ ਵਧਾਈ ਵੀ ਦਿੰਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਕੰਮ ਕਰ ਰਹੇ, ਇਹਨਾਂ ਦੇ ਕੰਮ ਦੀ ਲਗਨ ਨੂੰ ਦੇਖਦੇ ਹੋਏ ਇਹਨਾਂ ਨੂੰ ਅਸੀਂ ਜ਼ਿਲ੍ਹੇ ਦੀ ਟੀਮ ਦੇ ਵਿੱਚ ਜ਼ਿਲ੍ਹਾ ਵਾਈਸ ਪ੍ਰੈਜ਼ੀਡੈਂਟ ਦਾ ਅੱਜ ਨਿਯੁਕਤੀ ਪੱਤਰ ਦਿੱਤਾ। ਤੇ ਸਾਨੂੰ ਖੁਸ਼ੀ ਹੈ ਕਿ ਰਕੇਸ਼ ਗਰਗ ਜੀ ਵਰਗੇ ਜਿੰਨੇ ਵੀ ਸ਼ਹਿਰ ਨਿਵਾਸੀ ਆ, ਪਾਰਟੀ ਲਈ ਕੰਮ ਕਰ ਰਹੇ ਆ, ਭਾਰਤੀ ਜਨਤਾ ਪਾਰਟੀ ਦੇ ਵਿੱਚ ਸਮੇਂ-ਸਮੇਂ ਸਿਰ ਤੇ ਜ਼ਿੰਮੇਵਾਰੀਆਂ ਮਿਲਦੀਆਂ ਰਹਿੰਦੀਆਂ। ਆਮ ਕਾਰਜਕਰਤਾ ਵੀ ਭਾਰਤੀ ਜਨਤਾ ਪਾਰਟੀ ਦਾ ਮੁੱਖ ਮੰਤਰੀ ਬਣ ਸਕਦਾ, ਪ੍ਰਧਾਨ ਮੰਤਰੀ ਬਣ ਸਕਦਾ, ਜ਼ਿਲ੍ਹੇ ਦਾ ਪ੍ਰਧਾਨ ਬਣ ਸਕਦਾ, ਐਮ ਐਲ ਏ, ਐਮ ਪੀ ਬਣ ਸਕਦਾ। ਉਸੇ ਤਰ੍ਹਾਂ ਜਿਹੜਾ ਵੀ ਵਰਕਰ ਕੰਮ ਕਰ ਰਿਹਾ, ਭਾਰਤੀ ਜਨਤਾ ਪਾਰਟੀ ਉਹਨੂੰ ਮਾਣ ਸਨਮਾਨ ਦਿੰਦੀ ਰਹਿੰਦੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮੇਰਾ ਨਾਮ ਰਕੇਸ਼ ਗਰਗ, ਜ਼ਿਲ੍ਹਾ ਪਰ ਜ਼ਿਲ੍ਹਾ ਵਾਈਸ ਪ੍ਰਧਾਨ ਫਰੀਦਕੋਟ ਬੀਜੇਪੀ ਪਾਰਟੀ ਦਾ।
ਅ, ਅੱਜ ਜੋ ਤੁਹਾਨੂੰ ਪਾਰਟੀ ਵੱਲੋਂ ਜ਼ਿੰਮੇਵਾਰੀ ਸੌਂਪੀ ਗਈ ਹੈ, ਕੀ ਕਹਿਣਾ ਇਹਦੇ ਬਾਰੇ?
ਜੋ ਮੈਨੂੰ ਪਾਰਟੀ ਨੇ ਸੇਵਾ ਲਾਈ ਹੈ, ਉਹ ਮ- ਮਨ ਤਨ ਨਾਲ ਸ- ਨਿਭਾਊਂਗਾ। ਗੌਰਵ ਕੱਕੜ ਅਤੇ ਗਗਨ ਸਕੀਜਾ ਵੱਲੋਂ, ਬਾਕੀ ਸਮੁੱਚੀ ਟੀਮ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਜੋ ਮੈਨੂੰ ਅਹੁਦਾ ਦਿੱਤਾ ਗਿਆ, ਉਹ ਇਮਾਨਦਾਰੀ ਨਾਲ ਨਿਭਾਊਂਗਾ।
ਕਿਹੜੇ ਅਹੁਦੇ ਤੇ ਤਾਇਨਾਤ ਕੀਤਾ ਗਿਆ ਤੁਹਾਨੂੰ?
ਵਾਈਸ ਪ੍ਰਧਾਨ ਜ਼ਿਲ੍ਹਾ ਫਰੀਦਕੋਟ।
ਅ, ਜਿਸ ਤਰ੍ਹਾਂ ਹੁਣ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਸਿਰ ਤੇ ਹੈ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਅੱਗੇ ਨਾਲੋਂ ਬੀਜੇਪੀ ਬਹੁਤ ਹੀ ਜ਼ਿਆਦਾ ਇੰਪਰੂਵਮੈਂਟ ਹੈ। ਅੱਗੇ ਪੰਜਾਬ 'ਚ ਇੰਨਾ ਨਹੀਂ ਹੁੰਦਾ ਸੀ ਬੀਜੇਪੀ ਬਾਰੇ। ਹੁਣ ਖਾਸ ਕਰਕੇ ਹਿੰਦੂ ਹੋਇਆ, ਸਿੱਖ ਹੋਇਆ, ਹਰੇਕ ਵੀ ਆਪਦੇ ਧਰਮ ਨੂੰ ਛੱਡ ਕੇ ਬੀਜੇਪੀ ਦਾ ਨਾਮ ਲੈਂਦਾ, ਜੋ ਕਿ ਖਾਸ ਕਰਕੇ ਮੋਦੀ ਜੀ ਨੇ ਜੋ ਰਾਮ ਮੰਦਰ ਬਾਰੇ ਕੀਤਾ ਹੈ। ਪੰਜ ਸੌ ਸਾਲ ਬਾਅਦ ਐਡੀ ਵੱਡੀ ਚੀਜ਼ ਲਿਆਣੀ ਇੰਡੀਆ ਦੇ ਵਿੱਚ ਨਾਮੁਮਕਿਨ ਸੀ, ਜੋ ਬੰਦੇ ਜੋ ਨਰਿੰਦਰ ਮੋਦੀ ਜੀ ਨੇ ਕੀਤਾ। ਇਸ ਨੂੰ ਲੈ ਕੇ ਹਰੇਕ ਧਰਮ ਦਾ ਬੰਦਾ ਬਹੁਤ ਹੀ ਖੁਸ਼ ਹੈ। ਅੰਦਰੋਂ ਅੰਦਰ ਵੋਟ ਬੇਸ਼ੱਕ ਕਿਹੜੀ ਮਰਜ਼ੀ ਪਾਰਟੀ ਨਾਲ ਜੁੜਿਆ ਹੋਵੇ, ਉਹ ਬੀਜੇਪੀ ਨੂੰ ਹੀ ਵੋਟ ਪਾਵੇਗਾ।
ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਵਿਸਥਾਰ ਹੋਇਆ। ਅੱਜ ਰਕੇਸ਼ ਜੀ ਨੇ ਅ, ਜ਼ਿੰਮੇਵਾਰੀ ਇਹਨਾਂ ਨੂੰ ਵਾਈਸ ਪ੍ਰਧਾਨ ਦੀ ਦਿੱਤੀ ਗਈ ਜ਼ਿਲ੍ਹੇ ਦੇ ਵਿੱਚ, ਔਰ ਇਹਨਾਂ ਦੇ ਸਹਿਯੋਗ ਦੇ ਨਾਲ ਅੱਜ ਪਾਰਟੀ ਦੇ ਵਿੱਚ ਬੰਦੇ ਵੀ ਜੁਆਇਨ ਕਰਾਏ ਗਏ। ਪਾਰਟੀ ਦਾ ਵਿਸਥਾਰ ਹੋ ਰਿਹਾ, ਦਿਨੋਂ ਦਿਨ ਪਾਰਟੀ ਦਾ ਵਿਸਥਾਰ ਹੋ ਰਿਹਾ।
ਆਉਣ ਵਾਲਾ ਟਾਈਮ ਹੈ ਜੋ ਸਭ ਨੂੰ ਪਤਾ ਹੈ ਭਾਰਤੀ ਜਨਤਾ ਪਾਰਟੀ ਦਾ ਹੈ। ਜੋ ਇਲੈਕਸ਼ਨ ਹੁਣ ਸਾਡੇ ਸਿਰ ਤੇ ਆ ਗਏ ਹੈ, ਇਸ ਵੇਲੇ ਇੱਕ ਵੇਵ ਬਣ ਚੁੱਕੀ ਹੈ ਭਾਰਤੀ ਜਨਤਾ ਪਾਰਟੀ ਦੀ ਔਰ ਹਰੇਕ ਨੂੰ ਪਤਾ ਕਿ ਆਊਗਾ ਤਾਂ ਮੋਦੀ ਹੀ। ਇਸ ਕਰਕੇ ਹਰ ਬੰਦਾ ਚਾਹੁੰਦਾ ਕਿ ਮੈਂ ਮੋਦੀ ਜੀ ਨਾਲ ਜ਼ਰੂਰ ਜੁੜਾਂ ਔਰ ਮੋਦੀ ਜੀ ਨੇ ਜੋ ਕੰਮ ਕੀਤੇ ਹੈ, ਸ਼ਲਾਘਾਯੋਗ ਕੰਮ ਕੀਤੇ ਹੈ, ਜੋ ਉਹਨਾਂ ਨੇ ਕਿਹਾ ਉਹ ਸਭ ਕੁਝ ਕਰਕੇ ਦਿਖਾਇਆ। ਜਿਹੜੇ ਕਹਿੰਦੇ ਸੀਗੇ ਹਮ ਮੰਦਰ ਵਹੀਂ ਬਣਾਏਂਗੇ ਪਰ ਤਰੀਕ ਨਹੀਂ ਬਤਾਏਂਗੇ, ਉਹਨਾਂ ਦੇ ਮੂੰਹ ਤੇ ਤਾਲੇ ਲਾ ਚੁੱਕੇ ਆ। ਉਹਨਾਂ ਨੇ ਤਰੀਕ ਵੀ ਦੱਸਤੀ ਔਰ ਮੰਦਰ ਵੀ ਬਣਾਤਾ, ਸਾਰਾ ਕੁਝ ਹੋ ਗਿਆ। ਸਿਮਿਲਰਲੀ ਕੋਈ ਵੀ ਐਸਾ ਕੰਮ ਨਹੀਂ ਰਹਿਣਾ ਜਿਸ ਦੇ ਵਿੱਚ ਇਹ ਕਿਹਾ ਜਾਵੇ ਕਿ ਮੋਦੀ ਜੀ ਨੇ ਇਹ ਗੱਲ ਕਹੀ ਸੀ ਔਰ ਪੂਰੀ ਨਹੀਂ ਹੋਈ। ਉਹਨਾਂ ਨੇ ਜੋ ਕੁਝ ਕਹਿਤਾ ਉਹ ਪੂਰਾ ਹੋਣਾ ਹੀ ਹੋਣਾ, ਇਹ ਮੋਦੀ ਜੀ ਦੀ ਗਰੰਟੀ ਹੈ। ਇਸ ਕਰਕੇ ਪੂਰਾ ਭਾਰਤ ਇਸ ਵੇਲੇ ਮੋਦੀ ਜੀ ਦੇ ਨਾਲ ਜੁੜ ਰਿਹਾ ਔਰ ਆਉਣ ਵਾਲੇ ਇਲੈਕਸ਼ਨਾਂ ਦਾ ਜੋ ਰਿਜ਼ਲਟ ਆਊਗਾ ਚਾਰ ਜੂਨ ਨੂੰ, ਚਾਰ ਸੌ ਪਲੱਸ ਸੀਟਾਂ ਦੇ ਨਾਲ ਅਸੀਂ ਸਾਡੇ ਪ੍ਰਧਾਨ ਮੰਤਰੀ ਯਸ਼ਸਵੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇ ਰੂਪ ਦੇ ਵਿੱਚ ਦੇਖ।